ਦੈਨ ਅਮਤਲ ਵੀ ਹਾਂਜੀ ਸਾਹਿਬ ਜੀ ਅੱਜ ਜਿਹੜੀ ਪ੍ਰੈਸ ਕਨਫਰੰਸ ਜਾਰੀ ਕੀਤਾ ਕੀ ਜਾਣ ਕਰਨੇ ਹੋਏ ਮੌਜੂਦ ਸ਼੍ਰੀ ਗਰਮਜੀਤ ਸਿੰਘ ਐਸਐਸਪੀ ਸਭਜੰਦਰ ਦੇਹਤੀ ਜੀ ਦੇ ਦਸ਼ਾ ਨਿਰਦੇਸ਼ਾਂ ਦੇ ਤਹਿਤ ਥਾਣਾ ਬਿਲਗੇ ਦੇ ਇਨਸਪੈਕਟਰ ਤੇ ਉਹਨਾਂ ਟੀਮ ਵੱਲੋਂ ਕਮਰਸ਼ੀਅਲ ਰਿਕਵਰੀ ਦੇ ਵਿੱਚ ਦੋ ਦੋਸ਼ੀ ਜਿਹੜੇ ਆ ਗੁਰਜਰ ਸੰਦੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਹਨ ਜਿਨ੍ਹਾਂ ਕੋਲੋਂ 250 ਜਿਹੜੀ ਨਸ਼ੀਲੀ ਗੋਲੀ ਬਰਾਮਦ ਕੀਤੀ ਗਈ ਹੈਗੀ ਆ ਇਹ ਇਹਨਾਂ ਦਾ ਨਾਮ ਹੈਗਾ ਸੁਖਦੀਪ ਸਿੰਘ ਹੈਗਾ ਤੇ ਸਰਬਜੀਤ ਸਿੰਘ ਇਹ ਦੋਨੋਂ ਨੂੰ ਰੈਸਟ ਕਰ ਲਿਆ ਗਿਆ ਇਹਨਾਂ ਦਾ ਪੁਲਿਸ ਡਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਜਿਹੜੀਆਂ ਇਨੀਆਂ ਕਮਰਸ਼ੀਅਲ ਰਿਕਵਰੀ ਦੀਆਂ ਰਿਕਵਰੀ ਦੀਆਂ ਇਹਨਾਂ ਕੋਲ ਗੋਲੀਆਂ ਬਰਾਮਦ ਹੋਈਆਂ ਨਸ਼ੀਲੀਆਂ ਇਹਨਾਂ ਦੇ ਬੈਕਵਰਡ ਲਿੰਕ ਵੀ ਪਤਾ ਕਲੀਅਰ ਕਰਾਂਗੇ ਦੌਰਾਨੇ ਰਿਮਾਂਡ ਤੇ ਇਹਨਾਂ ਦੇ ਫਾਰਵਰਡ ਲਿੰਕ ਵੀ ਅਸੀਂ ਕਲੀਅਰ ਕੀਤੀ ਜਾਣਗੇ ਇਹ 26 ਤਰੀਕ ਤੋਂ ਬਾਅਦਾਂ ਜਨੋਦਾ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਨਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਥਾਣਾ ਬਿਲਗਾ ਪੁਲਿਸ ਨੇ ਜਿਹੜੇ 7 ਮੁਕਦਮੇ ਜਿਹੜੇ ਦਰਜ ਕੀਤੇ ਨੇ ਇਹਦੇ ਵਿੱਚ ਅਸੀਂ 10 ਦੋਸ਼ੀ ਜਿਹੜੇ ਨੇ ਉਹ ਸਲਾਖਾਂ ਦੇ ਪਿੱਛੇ ਭੇਜੇ ਨੇ ਤੇ ਇਹ ਇਹਦੇ ਵਿੱਚ ਇੱਕ ਕਾਰ ਸੈਂਟਰੋ ਬਰਾਮਦ ਕੀਤੀ ਗਈ ਸੀ ਤੇ ਤਿੰਨ ਵਹੀਕਲ ਜਿਹੜੇ ਆ ਮੋਟਰਸਾਈਕਲ ਉਹ ਵੀ ਜਿਹੜੇ ਉਹ ਬਰਾਮਦ ਕੀਤੇ ਗਏ ਨੇ ਇਹ ਸਾਡੀ ਮਹਮ ਜਿਹੜੀ ਨਸ਼ਿਆਂ ਦੇ ਵਿਰੋਧ ਇਸ ਤਰ੍ਹਾਂ ਹੀ ਚੱਲਦੀ ਰਹੇਗੀ ਤੱਲੇ ਦੋਸ਼ੀ ਗ੍ਰਿਫਤਾਰ ਕੀਤੇ ਕੁਝ ਪਤਾ ਲੱਗਾ ਕਿਥੋਂ ਲੈ ਕੇ ਆਣ ਦੀ ਸਮਾਨ ਸਿੱਧਾ ਸਰਵਾਈ ਕਰਦੇ ਸੀ ਇਹ ਇਹ ਕਿਹੜਾ ਪਿੰਡ ਹੈਗਾ ਇਹ ਬੁਰਜੋਸਨ ਨੂੰ ਸੰਬੰਧ ਰੱਖਦੇ ਨੇ ਇਹਨਾਂ ਦੇ ਬੈਕਵਰਡ ਲਿੰਕ ਜਿਹੜੇ ਹੁਣ ਅਸੀਂ ਇਹਨਾਂ ਦਾ ਰਿਮਾਨ ਲੈ ਰਹੇ ਹਾਂ ਇਹਨਾਂ ਨੂੰ ਮਾਂਜੂ ਕੋ ਅਦਾਲਤ ਚ ਪੇਸ਼ ਕਰਕੇ ਉਸ ਤੋਂ ਬਾਅਦ ਅਸੀਂ ਕਲੀਅਰ ਕਰਾਂਗੇ ਵੀ ਇਹ ਕਿਥੋਂ ਦਾ ਸ਼ਹਿਰ ਆਂਦੇ ਸੀ ਸਰ ਪਹਿਲਾਂ ਵੀ ਇਹਨਾਂ ਦੇ ਕੋਈ ਪਰਚਾ ਦਰਜ ਹੈਗਾ ਹਾਂਜੀ ਇਹਨਾਂ ਦੇ ਪਹਿਲਾਂ ਇੱਕ ਤੇ ਦੋਸ਼ੀ ਦੇ 5 ਐਫਆਈਆਰ ਦਰਜ ਤੇ ਇੱਕ ਤੇ 1 ਐਫਆਈਆਰ ਦਰਜ ਹੈਗਾ ਇਹਨਾਂ ਦੀ ਪਿਸ਼ੋਕਰ ਜਿਹੜੀ ਆ ਉਹ ਜੀ ਨਸ਼ਿਆਂ ਦਾ ਗ੍ਰਸਤ ਹੈਗੀ ਹੈ ਜੀ ਤੇ ਦਾ ਸਾਲ ਹੁਣ ਚੱਲਿਆ ਪ੍ਰੋਪ ਇਹ ਜਿਹਨਾਂ ਦਾ ਇਹਨਾਂ ਦੇ ਕਮਿਸ਼ਨਰ ਕਵੀ ਦੇ ਵਿੱਚ ਆ ਜਾਣ ਤੋਂ ਬਾਅਦ ਆ ਇਹਨਾਂ ਦੀ ਜਿਹੜੀ ਜਾਇਦਾਦ ਜਿਹੜੀ ਨਸ਼ਿਆਂ ਤੋਂ ਇਹਨਾਂ ਨੇ ਤਿਆਰ ਕੀਤੀ ਹੈਗੀ ਆ ਬਣਾਈ ਆ ਉਹ ਉਹਨੂੰ ਉਹਦੇ ਉਹਦੇ ਤੇ ਕਾਰਵਾਈ ਕੀਤੀ ਜਾਵੇਗੀ ਠਾਠ ਠਾਠ ਸਰ ਇੱਕ ਹੋਰ ਸਵਾਲ ਆ ਵੀ ਇਹ ਜਿਹੜੇ ਦੋਸ਼ੀ ਆ ਇਹ ਜਮਾਨਤ ਤੇ ਆ ਕੇ ਫਿਰ ਉਹੀ ਕੰਮ ਕਰਦੇ ਆ ਮਤਲਬ ਕਿ ਨਸ਼ਾ ਵੇਚਦੇ ਆ ਪਰ ਉਹਦੇ ਤੇ ਤੇਰੇ ਪੁਲਿਸ ਅੱਗੇ ਕੀ ਕਾਰਵਾਈ ਕਰਨੀ ਚਾਹੀਦੀ ਹੈ ਇਹਦੇ ਵਿੱਚ ਜੇ ਤੋਂ ਇਹ ਦੁਬਾਰਾ ਵੇਚਦੇ ਆ ਨਸ਼ਾ ਆ ਕੇ ਤੇ ਇਹਨਾਂ ਦੇ ਵੱਖਰੀ ਧਾਰਾ ਹੁੰਦੀ ਆ ਉਹ ਵਿੱਚ ਐਡ ਕਰਦੇ ਆ ਵੀ ਇਹਨਾਂ ਨੂੰ ਵਾਧੂ-ਵਾਧੂ ਸਜ਼ਾ ਹੋਵੇ 111 BNS ਦੀ ਪ੍ਰੋਵੀਜ਼ਨ ਹੈਗੀ ਆ ਵੀ ਜਿਹੜਾ ਆਰਗੇਨਾਈਜ਼ ਕ੍ਰਾਈਮ ਕਰਦੇ ਨਸ਼ਿਆਂ ਦੇ ਵਿਰੁੱਧ ਉਹ ਅਸੀਂ ਧਾਰਾ ਇਹਨਾਂ ਤੇ ਫੇ ਲਗਾਉਂਦੇ ਆ ਜੀ ਹਣ ਤੱਕ ਕਿੰਨੇ ਪੜਚਿਆਂ ਚ ਇਹ ਜਿਹੜੀ ਧਾਰਾ ਤੁਸੀਂ ਲਾਈ ਆ ਇਹ ਅਸੀਂ ਹੁਣ ਪਿਛੇ ਵੀ ਲਾਈ ਸੀ ਸਾਰੀ ਸਬਡਿਵੀਜ਼ਨ ਦੇ ਵਿੱਚ ਦੋ ਤਿੰਨ ਹੁਣ ਨਿਊਲੀ ਜਿਹੜਾ ਇਸ ਇਸ ਮਕਦਮੇ ਦੇ ਵਿੱਚ ਅਸੀਂ 111 BNS ਐਡ ਕੀਤੀ ਹੈਗੀ ਜੀ ਇਹਦੇ ਵਿੱਚ ਮਿਨੀਮਮ ਸਜ਼ਾ ਜਿਹੜੀ ਆ ਉਹ 10 ਸਾਲ ਦੀ ਹੈ ਜਿਸ ਤਰ੍ਹਾਂ ਇਹ ਜਿਹੜਾ ਸਰਕਾਰ ਦੀ ਮਹਮ ਚੱਲਦੀ ਆ ਨਸ਼ਿਆਂ ਦੇ ਖਿਲਾਫ ਐ ਪਿਛਲੇ ਦਿਨਾਂ ਜਿਹੜੀਆਂ ਇਹ ਬਸਕਾਰਾ ਹੋਣੀਆਂ ਜਿਹੜੀਆਂ ਘਰਾਂ ਦੀਆਂ ਰਹਿਟਾਂ ਜਿਹੜੀਆਂ ਤੋੜਦੀ ਚੱਲ ਰਹੀਆਂ ਮੈਂ ਇਹਨੂੰ ਲੈ ਕੇ ਥਾਣਾ ਬਿਲਗਾ ਦੇ ਵਿੱਚ ਵੀ ਕੋਈ ਇਦਾਂ ਦਾ ਆਉਣ ਵਾਲੇ ਦਾ ਅੰਦਰ ਕੋਈ ਦੇਖਣਾ ਬਹੁਤ ਅਸਲ ਸਬਡਿਵੀਜ਼ਨ ਫਲੋਰ ਦੇ ਵਿੱਚ ਅਸੀਂ ਥਾਣਾ ਫਲੋਰ ਵਿੱਚ ਦੋ ਘਰ ਡਿਮੋਲਿਸ਼ ਕੀਤੇ ਸੀ ਜਿਹੜੇ ਨਸ਼ਿਆਂ ਦੀ ਤੋਂ ਬਣਾਏ ਗਏ ਸੀ ਤੇ ਉਹ ਪੰਚਾਇਤੀ ਲੈਂਡ ਸੀ ਇੱਥੇ ਵੀ ਅਸੀਂ ਇੱਕ ਘਰ ਸ਼ਨਾਖਤ ਕਰ ਚੁੱਕੇ ਹੈਗੇ ਆਂ ਉਹ ਉਹਦੇ ਤੇ ਕਾਰਵਾਈ ਜਦੋਂ ਮੁਕੰਮਲ ਹੋਵੇਗੀ ਫਿਰ ਤੁਹਾਨੂੰ ਉਸ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਇਹ ਨੂਰਮੰਦ ਦੀ ਜੇ ਗੱਲ ਕੀਤੀ ਜਾਵੇ ਨੂਰਮੰਦ ਵਿੱਚ ਵੀ ਨਸ਼ਾ ਫੜਾ ਵੇਚਦਾ ਹੈ ਬੇਰੇ ਥਾਣੇ ਅਧੀਨ ਵੀ ਵੇਚ ਰਿਹਾ ਹੈ। ਬਿਲਕੁਲ ਜਿਹੜੇ ਹੈਗੇ ਆ ਕੌਂਸਲ ਜਾਂ ਪ੍ਰਧਾਨਿਆ ਉਹ ਨਹੀਂ ਹੁਣ ਤੱਕ ਪੁਲਿਸ ਦੇ ਸਾਹਮਣੇ ਕੁਝ ਨਾਂ ਲੈ ਕੇ ਆਂਦੇ ਜਿਹੜੇ ਇੱਥੇ ਲਗਾਤਾਰ ਨਸ਼ਾ ਵੇਚ ਰਿਹਾ ਹੈ। ਉਹਦੇ ਬਾਰੇ ਕੀ ਗੱਲ ਹੈ? ਇਹਦੇ ਵਿੱਚ ਤਾਂ ਉਹਨਾਂ ਨੇ ਪਿਛਲੇ ਧਿਆਨ ਚ ਲੈਂਦੇ ਸੀ ਉਹਦੇ ਵਿੱਚ ਵੀ ਅਸੀਂ ਦੋ ਬੰਦੇ ਜਿਹੜੇ ਆ ਉਹਨਾਂ ਤੇ ਐਫ ਆਈ ਆਰ ਦਰਜ ਕਰਕੇ ਉਹਨੂੰ ਬੁੱਕ ਕਰ ਦਿੱਤਾ ਹੈਗਾ। ਕੰਟੀਨਿਊਸ ਇਹ ਕਾਰਵਾਈ ਸਾਡੀ ਜਿਹੜੀ ਆ ਉਹ ਜਿਹੜਾ ਨਸ਼ਿਆਂ ਦੇ ਵਿਰੁੱਧ ਚੱਲੀ ਜਾਏਗੀ ਅਜੇ ਵੀ ਮੰਦੇ ਆਨੇ ਵਿੱਚ ਜਿਹੜੀਆਂ ਗੋਲੀਆਂ ਜਾਂ ਕੁੜੀਆਂ ਨਸ਼ੇ ਦੀਆਂ ਵੇਚਣ ਦੀ ਜਿਹੜੀ ਆ ਉਹ ਚਾਚਾ ਆ ਇਹਦੇ ਵਿੱਚ ਮਹਿਮ ਬੱਲਗੇ ਵਿੱਚ ਕੋਈ ਹੈ ਕੋਈ ਚਲਾਉਣ ਦਾ ਜੇ ਇੱਕ ਇਹਦੇ ਵਿੱਚ ਸਾਡੇ ਕੋਲ ਨਾ ਦੋ ਲਿਸਟਾਂ ਬਣੀਆਂ ਹੋਈਆਂ ਨੇ ਜੀ ਇੱਕ ਲੋਕਲ ਜਿਹੜੀ ਇੰਟੈਲੀਜੈਂਸ ਹੈਗੀ ਆ ਪੁਲਿਸ ਦੀ ਉਹ ਤੇ ਦੋ ਸਾਡੇ ਕੋਲ ਲਿਸਟਾਂ ਹੈਗੀਆਂ ਜਿਹੜਾ ਐਂਟੀ ਡਰੱਗ ਟਾਸਕ ਫੋਰਸ ਉਹਨਾਂ ਵੱਲੋਂ ਵੀ ਲਿਸਟ ਆਈ ਆ ਸਾਡੀ ਸਪੈਸ਼ਲ ਬ੍ਰਾਂਚ ਤੇ ਇੰਟੈਲੀਜੈਂਸ ਵੱਲੋਂ ਜਿਹੜੀ ਨੀਟ ਲਿਸਟ ਆਈ ਆ ਤਕਰੀਬਨ ਇਹ 13 ਬੰਦਿਆਂ ਦੀ ਸੀ 13 ਦੇ ਵਿੱਚੋਂ ਅਸੀਂ ਜਿਹੜੇ ਆ ਉਹ 10 ਬੰਦਿਆਂ ਦੇ ਖਿਲਾਫ ਕਾਰਵਾਈ ਮੁਕੰਮਲ ਕਰ ਚੁੱਕੇ ਆ ਤੇ ਇਹਨਾਂ ਦੀ ਪੈਂਡਿੰਗ ਹੈਗੀ ਆ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਕੇ ਤੇ ਜੇਲ੍ਹ ਭੇਜਿਆ ਜਾਵੇ